ਮੈਂ ਤਾਂ ਜਦੋਂ ਮੇਰੇ ਜਦੋਂ ਪੋਤਾ ਆਇਆ, ਉਹਦੀ ਮੈਂ ਖੁਸ਼ੀ ਘੱਟ ਕੀਤੀ ਸੀ। ਜਦੋਂ ਮੇਰੇ ਦਿਲਰੋਜ਼ ਹੋਈ ਆ ਪੋਤੀ ਮੇਰੀ, ਇਹਦੀ ਮੈਂ ਖੁਸ਼ੀ ਵੱਧ ਮਨਾਈ ਸੀ ਘਰੇ। ਇਹਨੂੰ ਢੋਲ ਢਮੱਕੇ ਪੂਰੇ ਠਾਰ ਨਾਲ ਲੈ ਕੇ ਗਿਆ ਸੀ ਘਰੇ। ਅੱਜ ਹੁਣ ਇਹਦੇ ਅਸਲੀ ਘਰੇ ਮੈਂ ਆਇਆ, ਜਿੱਥੇ ਉਹ ਪਾਪਣ ਡੈਣ ਨੂੰ ਘਰ ਬਣਾ ਕੇ ਗਈ ਆ। ਇੱਥੇ ਮੈਂ ਹੁਣ ਬੇਨਤੀਆਂ ਕਰਨ ਆਇਆ ਝੋਲੀਆਂ ਅੱਡ ਕੇ, ਲੈ ਦਿਲੋਂ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਇੱਥੇ, ਦੋ ਸਾਲ ਤੇ ਚਾਰ ਮਹੀਨੇ ਇੱਕੀ ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ। ਹੁਣ ਮੈਂ ਤੈਨੂੰ ਪੁੱਤ ਮੈਂ ਨਾਲ ਲੈਣ ਆਇਆ। ਹੁਣ ਹੁਣ ਮੇਰੇ ਨਾਲ ਤੁਹਾਡੇ ਬੇਨਤੀਆਂ ਕਰਦਾ ਤੁਹਾਡੇ ਜਰੀਏ, ਲੈ ਹੁਣ ਮੇਰੇ ਘਰੇ ਆ ਜਾਵੇ ਹੁਣ ਦਿਲੋਂ। ਪਹਿਲਾਂ ਤਾਂ ਮੈਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪ ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਵਧੀਆ ਪਵਾਇਆ ਹੈ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੇ ਜੱਜ ਹੁੰਦੇ ਆ ਨਾ, ਇਹ ਪਵਿੱਤਰ ਰੂਹਾਂ ਜੀ। ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਇਹ, ਕਿਉਂ ਪੂਰਾ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ। ਬਾਕੀ ਮੇਰੇ ਵਕੀਲ ਆ ਪਰਉਪਕਾਰ ਘੁੰਮਣ, ਇਹਨਾਂ ਨੇ ਮੇਰੇ ਤੋਂ ਅੱਜ ਤੱਕ ਇੱਕ ਰੁਪਈਆ ਨਹੀਂ ਲਿਆ, ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ 'ਚ ਵੀ, ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ। ਕਹਿੰਦੇ ਇਹ ਕੇਸ ਦਾ ਨਹੀਂ, ਕਹਿੰਦੇ ਕੋਈ ਵੀ ਪਰਮਾਤਮਾ ਨਾ ਕਰੇ ਤੁਹਾਡੇ ਕੋਲ ਲੋੜ ਪਈ ਹੈ, ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਊਂਗਾ। ਤਹਿ ਦਿਲੋਂ ਇਹਨਾਂ ਦਾ ਸ਼ੁਕਰਾਨਾ ਕਰਦਾ। ਤੇ ਬੀਡੀ ਗੁਪਤਾ ਜੀ ਦਾ, ਇਹਨਾਂ ਦੇ ਜੋ ਮੈਂ ਅੱਜ ਫੈਸਲਾ ਜਿੱਤਿਆ, ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਉਪਕਾਰ ਘੁੰਮਣ ਜੀ ਦੇ ਬਦੌਲਤ ਜਿੱਤ ਸਕਿਆ।
ਸਰ, ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਲੱਗਦਾ ਕਿ ਜਿਹੜੀ ਆ ਅ, ਮਤਲਬ ਧੀਆਂ ਜਿਹੜੀਆਂ ਨੇ ਕਦੇ ਦਿਲੋਂ ਵਿਸਾਰੀਆਂ ਨਹੀਂ ਜਾ ਸਕਦੀਆਂ, ਬੇਸ਼ੱਕ ਉਹ ਦੂਰ ਹੋ ਚੁੱਕੀ ਆ ਕਾਫੀ।
ਇਹ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ, ਧੀਆਂ ਦੇ ਨਾਲ ਹੁੰਦਾ। ਲੋਕ ਕਹਿੰਦੇ ਆ ਮੇਰੇ ਮੁੰਡਾ ਹੋਏ। ਮੈਂ ਤਾਂ ਜਦੋਂ ਮੇਰੇ ਜਦੋਂ ਪੋਤਾ ਆਇਆ, ਉਹਦੀ ਮੈਂ ਖੁਸ਼ੀ ਘੱਟ ਕੀਤੀ ਸੀ। ਜਦੋਂ ਮੇਰੇ ਦਿਲਰੋਜ਼ ਹੋਈ ਆ ਪੋਤੀ ਮੇਰੀ, ਇਹਦੀ ਮੈਂ ਖੁਸ਼ੀ ਵੱਧ ਮਨਾਈ ਸੀ ਘਰੇ। ਇਹਨੂੰ ਢੋਲ ਢਮੱਕੇ ਪੂਰੇ ਠਾਰ ਨਾਲ ਲੈ ਕੇ ਗਿਆ ਸੀ ਘਰੇ। ਅੱਜ ਹੁਣ ਇਹਦੇ ਅਸਲੀ ਘਰੇ ਮੈਂ ਆਇਆ, ਜਿੱਥੇ ਉਹ ਪਾਪਣ ਡੈਣ ਨੂੰ ਘਰ ਬਣਾ ਕੇ ਗਈ ਆ। ਇੱਥੇ ਮੈਂ ਹੁਣ ਬੇਨਤੀਆਂ ਕਰਨ ਆਇਆ ਝੋਲੀਆਂ ਅੱਡ ਕੇ, ਲੈ ਦਿਲੋਂ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਇੱਥੇ, ਦੋ ਸਾਲ ਤੇ ਚਾਰ ਮਹੀਨੇ ਇੱਕੀ ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ। ਹੁਣ ਮੈਂ ਤੈਨੂੰ ਪੁੱਤ ਮੈਂ ਨਾਲ ਲੈਣ ਆਇਆ। ਹੁਣ ਹੁਣ ਮੇਰੇ ਨਾਲ ਤੁਹਾਡੇ ਬੇਨਤੀਆਂ ਕਰਦਾ ਤੁਹਾਡੇ ਜਰੀਏ, ਲੈ ਹੁਣ ਮੇਰੇ ਘਰੇ ਆ ਜਾਵੇ ਹੁਣ ਦਿਲੋਂ।
ਕਦੇ ਵੀ ਭੁੱਲ ਨਹੀਂ ਸਕਦੇ, ਬੇਸ਼ੱਕ ਜਿਹੜੀ ਆ ਫੈਸਲਾ ਦਾ ਜਿਹੜਾ ਸੁਣਾਈ ਦਿੱਤਾ ਗਿਆ ਵਾ ਮਾਨਯੋਗ ਅਦਾਲਤ ਵੱਲੋਂ, ਪਰ ਭੁੱਲਿਆ ਨਹੀਂ ਜਾ ਸਕਦਾ।
ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ, ਮੈਂ ਤਾਂ ਭੁੱਲ ਕਿੱਥੇ ਸਕਦਾ? ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ, ਮੇਰੇ ਭੈਣ ਭਰਾ, ਬੱਚੇ, ਬਜ਼ੁਰਗ, ਇਹ ਨਹੀਂ ਤੁਸੀਂ ਭੁੱਲੇ, ਮੈਂ ਤਾਂ ਭੁੱਲ ਨਹੀਂ ਸਕਦਾ। ਮੈਂ ਤਾਂ ਹਰ ਟਾਈਮ ਮੇਰੇ ਯਾਦ ਆ ਜੀ।